ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਖਾਲਸੇ ਦੇ ਸਾਜਨਾ ਦਿਵਸ ਵਿਸਾਖੀ ਮੌਕੇ ਸਿੱਖ ਕੌਮ ਦੇ ਚੌਥੇ ਤਖਤ ਤਖ਼ਤ ਸ਼੍ਰੀ ਦਮਦਮਾ ਸਾਹਿਬ ਵਿਖੇ ਸੰਗਤਾਂ ਦਾ ਭਾਰੀ ਉਤਸ਼ਾਹ, ਭਾਰੀ ਸੰਗਤਾਂ ਦੀ ਆਤਸ਼ਾਹੀ ਇੱਥੇ ਦੇਖਣ ਨੂੰ ਮਿਲ ਰਹੀ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਅੱਜ ਤਖ਼ਤ ਸ਼੍ਰੀ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਈਆਂ ਨੇ, ਪੁੱਜੀਆਂ ਨੇ। ਪਵਿੱਤਰ ਸਰੋਵਰਾਂ ਵਿੱਚ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਨਤਮਸਤਕ ਹੋਈਆਂ ਨੇ, ਆਪਣੀ ਆਪਣੀ ਅਰਦਾਸ ਕੀਤੀ ਹੈ, ਵਾਹਿਗੁਰੂ ਅੱਗੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਇਹਨਾਂ ਸਮਾਗਮਾਂ ਵਿੱਚ ਵੱਡੀ ਗਿਣਤੀ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਪੁੱਜ ਰਹੀਆਂ ਨੇ, ਗੁਰੂ ਘਰ ਨਤਮਸਤਕ ਹੋ ਰਹੀਆਂ ਨੇ। ਇੱਥੇ ਇਹ ਵੀ ਦੱਸ ਦਈਏ ਕਿ ਚੌਦਾਂ ਅਪ੍ਰੈਲ ਨੂੰ ਤਖ਼ਤ ਸ਼੍ਰੀ ਦਮਦਮਾ ਸਾਹਿਬ ਵਿਖੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਮੁਹੱਲਾ ਸਜਾਇਆ ਜਾਵੇਗਾ, ਜਿਸ ਵਿੱਚ ਨਿਹੰਗ ਸਿੰਘਾਂ ਵੱਲੋਂ ਜੰਗ ਜੁੱਧੀ ਕਰਤੱਵ ਜਿਹੜੇ ਦਿਖਾਏ ਜਾਣਗੇ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਉਹ ਇਹਨਾਂ ਮੁਹੱਲਿਆਂ ਵਿੱਚ ਸ਼ਾਮਿਲ ਹੁੰਦੀਆਂ ਨੇ। ਇਹ ਮੁਹੱਲੇ ਦੀ ਅਗਵਾਈ ਬੁੱਢਾ ਦਲ ਮੁਖੀ ਬਾਬਾ ਬਲਵੀਰ ਸਿੰਘ ਕਰਦੇ ਨੇ ਤੇ ਹਰ ਸਾਲ ਵੱਡੀ ਗਿਣਤੀ ਵਿੱਚ ਸੰਗਤਾਂ ਇਹਨਾਂ ਮੁਹੱਲੇ ਵਿੱਚ ਪੁੱਜਦੀਆਂ ਨੇ ਤੇ ਉਹਨਾਂ ਨੇ ਸੰਗਤਾਂ ਨੂੰ ਮੁਹੱਲੇ ਵਿੱਚ ਪੁੱਜਣ ਦਾ ਸੱਦਾ ਵੀ ਦਿੱਤਾ ਗਿਆ। ਤਾਂ ਵੱਡੀ ਤਾਦਾਦ ਵਿੱਚ ਪੁੱਜੀਆਂ ਨੇ, ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ। ਕੁਝ ਸੰਗਤਾਂ ਮੌਜੂਦ ਨੇ। ਜੇ ਤਖਤ ਸਾਹਿਬ ਆਏ ਹੋ ਵਿਸਾਖੀ ਮੌਕੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਆਨੰਦ ਆ ਰਿਹਾ ਹੈ?
ਬਹੁਤ ਵਧੀਆ ਆਨੰਦ ਆ ਰਿਹਾ ਜੀ। ਖਾਲਸਾ ਦਾ ਸੰਤ ਦਿਹਾੜਾ ਜੀ, ਬਹੁਤ ਆਨੰਦ ਆ, ਮਿਲ ਕੇ ਬਹੁਤ ਖੁਸ਼ੀ ਹੋਈ।
ਕਿਸ ਤਰ੍ਹਾਂ ਦਾ ਅਰਦਾਸ ਕੀਤੀ ਹੈ ਗੁਰੂ ਵਾਹਿਗੁਰੂ ਅੱਗੇ, ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ, ਪਰਿਵਾਰ ਸਮੇਤ ਆਏ ਹੋ, ਦੇਗ ਵੀ ਤੁਹਾਡੇ ਦੇਗ ਕਰਾ ਕੇ ਆਏ ਹੋ।
ਸਭ ਤੋਂ ਸਭ ਤੋਂ ਭਲੇ ਦੀ ਅਰਦਾਸ ਕੀਤੀ ਹੈ ਜੀ, ਵਧੀਆ ਬਹੁਤ ਸਭ ਭਲੇ।
ਬਾਬਾ ਜੀ ਆਏ ਹੋ ਅੱਜ ਵਿਸਾਖੀ ਮੌਕੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਆਨੰਦ ਆ ਰਿਹਾ ਹੈ, ਕੀ ਅਰਦਾਸ ਕੀਤੀ ਹੈ ਵਾਹਿਗੁਰੂ ਅੱਗੇ ਫਿਰ ਅੱਜ?
ਬਹੁਤ ਵਧੀਆ ਅਰਦਾਸ ਕੀਤੀ ਹੈ, ਸੱਚੇ ਪਾਤਸ਼ਾਹ ਜਿਹੜੇ ਸਾਡੇ ਅੰਦਰ ਬੈਠੇ ਆ ਸਿੱਖ ਸਾਰੇ ਬਾਹਰ ਆ ਜਾਣ, ਅਸੀਂ ਇਹ ਅਰਦਾਸ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਸੰਗਤਾਂ ਨੇ ਜਿਹੜੀਆਂ ਤਖ਼ਤ ਸ਼੍ਰੀ ਦਮਦਮਾ ਸਾਹਿਬ ਤੇ ਅਰਦਾਸ ਕਰ ਰਹੀਆਂ ਨੇ, ਉਸ ਦੇ ਨਾਲ ਨਾਲ ਸਮੁੱਚੀ ਮਾਨਵਤਾ ਲਈ ਇੱਥੇ ਹੈ ਜਿਹੜੀ ਸਿੱਖ ਸੰਗਤ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ। Munish Garg, P T C News, Damdama Sahib, Bathinda.